shatri ਤਾਂ ਕੋਈ ਜਗਤ 'ਚ ਰਿਹਾ ਹੀ ਨਹੀਂ। shatri ਕੌਣ ਹੁੰਦਾ? shatri shatri ਅਸਲ 'ਚ ਉਹਨੂੰ ਕਹਿੰਦੇ ਜਿਹੜਾ ਧਰਮ ਦਾ ਝੰਡਾ ਕੱਢ ਦੇਵੇ ਆ ਕੇ। ਉਹ ਕਹਿੰਦਾ ਕੱਲ ਕਹਿ ਛਤਰ ਸਭੈ ਕਰਤਾ,
ਵਿਪਰਨ ਕੀ
ਛਤਰ ਕਾਹਦੇ ਕਿਹਾ? ਧਰਮ ਦੀ ਲੜਾਈ ਲੜ ਰਹੇ ਨੇ। ਜਿਹੜਾ ਸੱਚ ਦੀ ਲੜਾਈ ਲੜਦਾ, ਸੱਚ ਦਾ ਝੰਡਾ ਬਰਦਾਰ ਹੈ, shatri ਉਹ ਹੈ ਅਸਲ ਦੇ ਵਿੱਚ। ਉਹ shatri ਨਹੀਂ ਹੈਗੇ ਜਿਹੜੇ ਪੰਡਤ ਦੇ ਬਣਾਏ shatri ਨੇ, ਉਹ shatri ਨਹੀਂ ਅਸੀਂ ਮੰਨਦੇ। ਉਹਦੇ ਤਾਂ ਅਸੀਂ ਖਿਲਾਫ shatri ਤੇ।
ਸੱਚ ਦੇ ਝੰਡਾ ਬਰਦਾਰ ਨੇ।
shatri ਸਾਰੇ ਹੀ ਨੇ। ਜਿਹੜਾ ਸੱਚ ਦੇ ਝੰਡੇ ਥੱਲੇ ਆ ਕੇ ਸੱਚ ਦੀ ਲੜਾਈ ਲੜਦਾ ਉਹ shatri ਹੈ, ਛਤਰਧਾਰੀ ਹੈ। ਛੱਛਾ ਇਹ ਛਤਰਪਤ ਪਾਸਾ, ਸ਼ੱਕ ਕੀ ਨਾ ਰਹੇ ਛਾੜ ਕੀ ਨਾ।
ਪਾਸਾ ਆਸਾ।
ਇਹ ਛਤਰਪਤੀ ਉਹ ਹੈ ਜਿਹੜਾ ਸੱਚ ਦੀ ਲੜਾਈ ਲੜਦਾ ਹੈ। ਛਤਰਪਤੀ ਪਾਸੇ ਜਾਵੇ, ਅਵਿਨਾਸ਼ੀ ਰਾਜ ਦੇ ਪਾਸੇ ਜਿਹੜਾ ਆਊਗਾ ਉਹ ਛਤਰਪਤੀ ਹੈ, shatri ਉਹ ਹੈ। shatri ਦੀ ਨਵੀਂ ਡੈਫੀਨੇਸ਼ਨ ਹੈ ਸਾਡੇ ਕੋਲ। ਉਹ shatri ਨਹੀਂ ਹੈ ਝੂਠ ਦੀ ਲੜਾਈ ਲੜਨ ਵਾਲਾ, ਉਹ ਕਹਿੰਦਾ shatri ਹੈ। ਉਹ ਤਾਂ ਭੱਜੂਗਾ, shatri ਕਹਾਂ ਭੱਜਦੇ ਨੇ ਛੱਡ ਕੇ। ਉਹ shatri ਕੋਈ ਰਹਾ ਨਹੀਂ, ਉਹ shatri ਨਹੀਂ ਰਹੇ ਜਿਹੜੇ shatri ਸਮਝਦੇ ਸੀ। ਅੱਜ ਦਿਖਾਓ shatri ਕਿੱਥੇ ਨੇ। ਜੇ shatri ਹੁੰਦੇ ਮੁਸਲਮਾਨ ਰਾਜ ਨਹੀਂ ਸੀ ਇੱਥੇ ਕਰਦੇ। ਜੇ shatri ਹੁੰਦੇ ਤੇ shatri ਜਿਉਂਦਾ ਨਹੀਂ ਰਹਿ ਸਕਦਾ ਦੂਏ ਰਾਜ ਥੱਲੇ।
ਹੂੰ
shatri ਆਤਮ ਹੱਤਿਆ ਕਰ ਲੂਗਾ ਜੇ ਦੂਏ ਦਾ ਗੁਲਾਮ ਨਹੀਂ shatri ਰਹਿ ਸਕਦਾ। ਇਹ ਕਾਨੂੰਨ ਉਹ ਦੇਖ ਲੈਣ shatri ਕੀ ਲਿਖਿਆ, shatri ਦੀ ਡੈਫੀਨੇਸ਼ਨ ਦੇਖ ਲੈਣ ਕੀ ਲਿਖੀ ਹੈ।
ਸੂਰੇ ਦੇ ਸੈਂਸ ਚ।
ਹਾਂ, shatri ਜੇ ਹਾਰ ਗਿਆ ਉਹ ਆਤਮ ਹੱਤਿਆ ਕਰ ਲੂਗਾ। ਜੰਗ 'ਚ ਨਹੀਂ ਉਹ ਜਿਉਂਦਾ ਆ ਸਕਦਾ ਜੰਗ 'ਚ।
ਵਾਪਸ।
ਮਹਾਰਾਣਾ ਪ੍ਰਤਾਪ ਇਹੀ shatri ਸੀ ਬਸ। ਉਹ ਕਹਿੰਦਾ ਉਹ shatri ਵਾਲਾ ਗੁਣ ਤਾਂ ਮੰਨਦੇ ਨੇ ਉਹਨੂੰ, ਮਹਾਰਾਣੇ ਪ੍ਰਤਾਪ ਨੂੰ ਮੰਨਦੇ ਨੇ। ਉਹ ਗੱਲ ਲੁਕੋ ਲੈਂਦੇ ਨੇ ਅਸਲ ਵਾਲੀ, ਅਸਲੀ ਗੱਲ ਲੁਕੋਈ ਹੋਈ ਹੈ ਇਹਨਾਂ ਦੀ। ਜੇ ਅਸਲੀ ਗੱਲ ਨਹੀਂ ਲੁਕਾਉਂਦੇ ਇਹਨਾਂ ਦੇ ਗੱਲ ਪੈਂਦੀ ਹੈ ਗੱਲ ਵੀ ਉਹ shatri ਤੁਸੀਂ ਕੌਣ ਹੋ, ਤੁਸੀਂ ਕੌਣ ਹੋ ਫਿਰ? ਉਹ ਸੀ ਇਕੱਲਾ ਹੀ। ਉਹ ਕਹਿੰਦਾ ਨਹੀਂ, shatri ਦਾ ਧਰਮ ਨਹੀਂ ਹੈ ਗੁਲਾਮੀ ਕਰਨੀ, ਮੈਂ ਜਾਂ ਤਾਂ ਬਾਗੀ ਰਹੂੰਗਾ ਜਾਂ ਫਿਰ ਮਰੂੰਗਾ। ਇਹ ਹੈ ਛਤਰਪਤੀ ਪਾਸਾ, ਛੱਕ ਹੀ ਨਾ ਰਹੇ ਮਾਇਆ ਤੋਂ ਨਿਰਲੇਪ ਰਹਿ, ਛਕ ਰਹੇ ਆਨੰਦ ਰਹੇ, ਛਾੜ ਕੀ ਨਾ ਆਸਾ ਮਾਇਆ ਦੀ ਆਸ ਛੱਡ ਦੇ। ਜਿਹੜਾ ਇਹ ਹੈ ਉਹ ਲੜਾਈ ਸੱਚ ਦੀ ਲੜ ਸਕਦਾ, ਨਹੀਂ ਲੜ ਨਹੀਂ ਸਕਦਾ। ਸੱਚ ਦਾ ਝੰਡਾ ਵਰਦਾਰ ਹੈ। ਕਾਲ ਪੁਰਖ ਕੀ ਜਿਹੜੀ ਫੌਜ ਹੈ Khalsa, ਇਹ shatri ਨੇ ਸਾਰੇ ਹੀ। ਇਹਨਾਂ ਨੂੰ ਕਹਾ ਛੱਤਰ ਸਭੈ ਕਰਤ ਵਿਪਨ, ਵਿਪਨ ਕੀ
ਵਿਪਰਨ ਕੀ ਦੂਜਾ ਵਰਨ ਕੋਈ ਵੀ ਹੋਵੇ, ਚਾਹੇ
ਵਰਨ ਕੋਈ ਵਰਨ ਇੱਕੋ ਹੀ ਹੈ, ਬਾਕੀ ਤਾਂ ਇੱਕ ਪਿਤਾ ਇੱਕ ਸਕਿਆ ਵਰਗ, ਬਾਕੀ ਤਾਂ ਸਭ ਕੋਈ ਵਰਨ, ਬਾਕੀ ਕੌਣ?
ਵਰਨ ਕੋਈ ਹੈ।
ਜਿਹੜਾ ਫੌਜੀ ਹੋ ਗਿਆ ਉਹ shatri ਹੈ, ਬਾਕੀ ਸਿਵਲ ਹੈ ਸਾਰੀ। ਉਹ ਜਿਹੜਾ ਭਰਤੀ ਹੋ ਗਿਆ ਫੌਜ 'ਚ ਉਹ shatri ਹੈ, ਕੋਈ ਵੀ ਹੋਵੇ ਵਰਲਡ 'ਚ। ਜਿਹੜਾ ਫੌਜ 'ਚ ਭਰਤੀ ਹੋ ਗਿਆ ਉਹ shatri ਹੈ, ਬਾਕੀ ਸਭ ਸਿਵਲ ਹੈ।
ਫੌਜੀ ਦਾ ਨਾਮ shatri ਹੈ। ਹੁਣ ਸਾਰੇ ਫੌਜ ਦੇ ਵਿੱਚ ਸਾਰੀਆਂ ਕੌਮਾਂ ਦੇ ਨੇ, ਆਪਣੇ ਹਿੰਦੁਸਤਾਨ ਸਾਰੇ shatri ਨੇ, ਘੱਟ ਕੌਣ? ਅੱਗੇ ਉਹ ਜਿਹੜੇ ਕਹਿੰਦੇ ਅਸੀਂ shatri ਹਾਂ, ਦੂਏ ਕਦੇ shatri ਨਹੀਂ, ਸਾਰੇ shatri ਉਹ ਨੇ।